ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਅੱਜ ਵਾਲਾ ਜਿਹੜਾ ਆਪਣਾ ਡਿਜ਼ਾਈਨ ਆ, ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਤੇ ਚਾਰ ਸਲਾਈਆਂ ਦਾ ਡਿਜ਼ਾਈਨ ਆ, ਠੀਕ ਆ ਜੀ। ਕੁੰਡੇ ਆਪਾਂ ਨੇ ਪਾ ਲਏ ਨੇ, 20 ਕੁੰਡੇ ਪਾ ਲਏ ਨੇ ਤੇ ਆਪਣੀ ਹੈਗੀ ਜੀ ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੀ ਸਾਈਡ, ਠੀਕ ਹੈ ਜੀ। ਇਹ ਸਿਲਾਈ ਸਾਰੀ ਆਪਣੀ ਸਿੱਧੀ ਸਿੱਧੀ ਬਣੂਗੀ, ਧਾਗਾ ਮਗਲੀ ਸਾਈਡ ਰੱਖ ਕੇ। ਹਾਂਜੀ, ਇੱਕ ਸਿਲਾਈ ਆਪਾਂ ਨੇ ਬਣਾ ਲਈ ਆ ਸਿੱਧੀ ਸਿੱਧੀ ਤੇ ਹੁਣ ਆਪਾਂ ਆ ਗਏ ਆ ਬੈਕ ਸਾਈਡ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਨੀ, ਸਾਰੇ ਕੁੰਡੇ ਆਪਾਂ ਨੇ ਜੀ ਪੁੱਠੇ ਪੁੱਠੇ ਬਣਾਉਣੇ ਨੇ, ਧਾਗਾ ਆਪਣੀ ਸਾਈਡ ਰੱਖਣਾ, ਠੀਕ ਹੈ ਜੀ। ਇਹ ਡਿਜ਼ਾਈਨ ਦੀ ਹੈਗੀ ਆ ਦੂਜੀ ਸਿਲਾਈ ਪੁੱਠੀ ਸਾਈਡ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਆਪਾਂ ਆ ਗਏ ਹਾਂ ਸਿੱਧੀ ਸਾਈਡ। ਹੁਣ ਤੀਜੀ ਸਿਲਾਈ ਆਪਣੀ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ, ਠੀਕ ਆ। ਹੁਣ ਆਪਾਂ ਨੇ ਕੀ ਕਰਨਾ, ਇਹ ਦੋ ਦੋ ਕੁੰਡੇ ਤੀਜੀ ਸਿਲਾਈ 'ਚ ਇਹ ਦੋ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਇੱਕ ਕੁੰਡਾ ਬਣਾਈ ਜਾਣਾ। ਬੈਕ ਸਾਈਡ ਤੋਂ ਇੱਦਾਂ ਚੱਕਣੇ ਨੇ, ਬੈਕ ਸਾਈਡ ਤੋਂ ਆਪਾਂ ਨੇ ਇੱਕ ਕੁੰਡਾ ਕਰ ਲੈਣਾ, ਠੀਕ ਆ ਜੀ। ਇਹ ਸਾਰੀ ਸਿਲਾਈ ਆਪਾਂ ਇੱਦਾਂ ਹੀ ਬਣਾਉਣੀ ਆ, ਤੀਜੀ ਸਿਲਾਈ ਸਿੱਧੀ ਸਾਈਡ ਇੱਦਾਂ ਬੈਕ ਸਾਈਡ ਤੋਂ ਆਪਾਂ ਨੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ।
ਇਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਠੀਕ ਹੈ ਜੀ, ਤਿੰਨ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ, ਦੋ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲਿਆ। ਠੀਕ ਹੈ ਜੀ, ਚੌਥੀ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇੱਕ ਕੁੰਡਾ ਆਪਾਂ ਨੇ ਇਹ ਵਾਲਾ ਪੁੱਠਾ ਬਣਾ ਲੈਣਾ। ਹੁਣ ਧਾਗਾ ਆਪਾਂ ਨੇ ਮਗਲੀ ਸਾਈਡ ਲੈ ਜਾਣਾ। ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਇੱਕ ਕੁੰਡਾ ਆਪਾਂ ਇੱਥੋਂ ਬਣਾਵਾਂਗੇ। ਠੀਕ ਹੈ ਜੀ, ਇਹ ਵਾਲਾ ਕੁੰਡਾ ਚੱਕਾਂਗੇ ਆਪਾਂ ਇੱਦਾਂ, ਇਹਨੂੰ ਸਿੱਧਾ ਬੁਣ ਲਾਂਗੇ ਅਤੇ ਇਹ ਵਾਲੇ ਕੁੰਡੇ ਨੂੰ ਵੀ ਜਿਹੜਾ ਆਪਾਂ ਨੇ ਇੱਕ ਕੁੰਡਾ ਘਟਾਇਆ ਏ, ਉਹ ਆਪਾਂ ਇੱਧਰਲੀ ਸਾਈਡ ਚੌਥੀ ਸਿਲਾਈ 'ਚ ਵਧਾ ਲੈਣਾ। ਠੀਕ ਹੈ ਜੀ, ਆਪਣੇ ਕੁੰਡੇ ਬਰਾਬਰ ਓਨੇ ਹੋ ਜਾਣਗੇ ਜਿੰਨੇ ਆਪਣੇ ਪਾਏ ਸੀਗੇ। ਆਹ ਦੇਖੋ, ਇੱਥੋਂ ਕੁੰਡਾ ਚੱਕਣਾ ਆਪਾਂ ਨੇ, ਇਹ ਵਾਲਾ ਸਿੱਧਾ ਬੁਣ ਲੈਣਾ ਅਤੇ ਇਹਨੂੰ ਵੀ ਆਪਾਂ ਨੇ ਸਿੱਧਾ ਹੀ ਬਣਾਉਣਾ। ਚੌਥੀ ਸਿਲਾਈ ਆਪਣੇ ਸਾਰੀ ਸਿੱਧੀ ਬਣਾਉਣੀ ਹੈ। ਹਾਂਜੀ, ਚਾਰ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ ਹੈ। ਇਹ ਵਾਲੇ ਕੁੰਡੇ ਨੂੰ ਆਪਾਂ ਪੁੱਠਾ ਬਣਾ ਲਾਂਗੇ। ਠੀਕ ਹੈ ਜੀ, ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਅਤੇ ਆਪਣਾ ਜਿਹੜਾ ਡਿਜ਼ਾਈਨ ਆ ਉਹ ਵੀ ਆਪਣਾ ਬਣ ਗਿਆ। ਅਤੇ ਹੁਣ ਆਪਾਂ ਨੇ ਪੰਜਵੀਂ ਸਿਲਾਈ ਆ ਉਹ ਸਿੱਧੀ ਪਾ ਲੈਣੀ ਆ, ਧਾਗਾ ਮਗਲੀ ਸਾਈਡ ਰੱਖ ਕੇ। ਠੀਕ ਹੈ ਜੀ, ਇਹ ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਂਦੇ ਹਾਂ। ਹਾਂਜੀ, ਪੰਜਵੀਂ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਆ। ਛੇਵੀਂ ਸਿਲਾਈ ਆਪਾਂ ਬੈਕ ਸਾਈਡ ਸਾਰੀ ਪੁੱਠੀ ਪੁੱਠੀ ਬਣਾਵਾਂਗੇ, ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣ ਜਾਣੇ ਨੇ। ਹਾਂਜੀ, ਛੇਵੀਂ ਸਿਲਾਈ ਵੀ ਆਪਾਂ ਨੇ ਪੁੱਠੀ ਪੁੱਠੀ ਬਣਾ ਲਈ ਹੈ। ਸੱਤਵੀਂ ਸਿਲਾਈ ਆਪਾਂ ਨੇ ਇੱਕ ਤਾਂ ਇੱਕ ਆਪਾਂ ਕੁੰਡਾ ਸਿੱਧਾ ਬਣਾ ਲਿਆ ਅਤੇ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਇੱਕ ਕੁੰਡਾ ਬਣਾਈ ਜਾਣਾ। ਇਹ ਆਪਣੀ ਸਿੱਧੀ ਸਾਈਡ ਆ ਗਈ ਜੀ ਸੱਤਵੀਂ ਸਿਲਾਈ। ਇੱਦਾਂ ਦੋ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ। ਇਹ ਸਾਰੀ ਸਿਲਾਈ ਆਪਾਂ ਨੇ ਇੱਦਾਂ ਹੀ ਬਣਾਉਣੀ ਆ। ਠੀਕ ਆ ਜੀ। ਹਾਂਜੀ, ਸੱਤਵੀਂ ਸਿਲਾਈ ਵੀ ਆਪਾਂ ਨੇ ਬਣਾ ਲਈ ਆ। ਦੋ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਇੱਕ ਕੁੰਡਾ ਬਣਾ ਲਿਆ। ਹੁਣ ਆਪਾਂ ਆ ਗਏ ਆ ਬੈਕ ਸਾਈਡ, ਅੱਠਵੀਂ ਸਿਲਾਈ। ਠੀਕ ਹੈ ਜੀ, ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਇੱਕ ਕੁੰਡਾ ਆਪਾਂ ਨੇ ਇੱਥੋਂ ਬਣਾਉਣਾ, ਇਹ ਵਾਲਾ ਚੱਕ ਕੇ। ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ।
ਇੱਥੋਂ। ਬਹੁਤ ਹੀ ਬਰੀਕ ਬਰੀਕ ਜਿਹਾ ਡਿਜ਼ਾਈਨ ਹੈ ਇਹ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗਦਾ ਹੈ। ਲਓ ਜੀ, ਆਪਣੀ 8 ਸਿਲਾਈਆਂ ਹੋ ਗਈਆਂ ਕੰਪਲੀਟ। ਠੀਕ ਆ ਜੀ। ਇੱਕ ਸਿਲਾਈ 'ਚ ਸਿੱਧੀ ਪੈ ਜਾਂਦੀ ਹੈ ਤੇ ਇੱਕ ਸਿਲਾਈ ਆਪਣੀ ਡਿਜ਼ਾਈਨ ਵਾਲੀ ਪੈ ਜਾਂਦੀ ਆ। ਹੁਣ ਆਪਾਂ ਨੇ 8 ਸਿਲਾਈ, ਹਾਂਜੀ, ਨੌਵੀਂ ਸਿਲਾਈ ਹੈ ਜਿਹੜੀ ਆਪਣੀ ਸਿੱਧੀ ਪੈ ਜੂਗੀ ਤੇ 10ਵੀਂ ਸਿਲਾਈ ਆਪਣੀ ਪੁੱਠੀ ਪਊਗੀ। 11ਵੀਂ ਸਿਲਾਈ 'ਚ ਆਪਾਂ ਨੇ ਫਿਰ ਦੋ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਤੇ 12ਵੀਂ ਸਿਲਾਈ ਜਿਹੜੀ ਆਊਗੀ ਆਪਣੀ, ਉਹ 'ਚ ਆਪਾਂ ਨੇ ਸਿੱਧੀ ਸਿਲਾਈ ਬਣਾਉਣੀ ਆ। ਠੀਕ ਆ ਜੀ। ਚਾਰ ਚਾਰ ਜਦੋਂ ਸਿਲਾਈਆਂ ਇਹ ਆਪਾਂ ਵਾਰ ਵਾਰ ਰਿਪੀਟ ਕਰਾਂਗੇ ਤਾਂ ਇਹ ਵਾਲਾ ਜਿਹੜਾ ਡਿਜ਼ਾਈਨ ਆ ਜੀ ਆਪਣਾ ਇੱਦਾਂ ਬਣਦਾ ਹੈ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਇੱਦਾਂ ਦਿਖਦਾ ਹੈ। ਠੀਕ ਆ ਜੀ। ਤੇ ਸਿੱਧੀ ਸਾਈਡ ਆਪਣੀ ਇੱਦਾਂ ਬਣਦੀ ਆ। ਬਣਿਆ ਹੋਇਆ ਬਹੁਤ ਹੀ ਸੋਹਣਾ ਜਿਹਾ ਲੱਗਦਾ ਹੈ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਇਹ ਵਾਲਾ ਜਿਹੜਾ ਡਿਜ਼ਾਈਨ ਆ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਆਪਣੇ ਚੈਨਲ ਤੇ ਜੀ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।